ਉਹ ਇਸ ਤਰ੍ਹਾਂ ਕਰਕੇ ਜਿਸ ਤਰ੍ਹਾਂ ਸਫਾਈ ਦੇ ਬਾਂਹ ਤੋਂ ਚੁੱਕਦੇ ਸੀ ਜਾਂ ਕਿਸ ਤਰ੍ਹਾਂ ਵੀ, ਤੇ ਮਤਲਬ ਕਿ ਕੋਈ ਨਾ ਕੋਈ ਚੀਜ਼, ਚਮੜੀ ਲੱਥ ਜਾਂਦੀ ਸੀ ਜਾਂ ਬਾਂਹ ਵੀ ਲੱਥ ਜਾਂਦੀ ਸੀ। ਉਹ ਲਾਸ਼ਾਂ ਵੇਖ ਕੇ ਹੀ ਤੇ ਖਾਣ ਨੂੰ ਜੀਅ ਨਹੀਂ ਸੀ ਕਰਦਾ। ਉੱਥੇ ਸਿਰਫ ਦੁੱਧ ਸੋਡਾ ਤੇ ਸ਼ਰਾਬ, ਸ਼ਰਾਬ ਪੀਣ ਨੂੰ ਮਿਲਦੀ ਸੀ। ਪਰਕਰਮਾ 'ਚ ਵੀ ਲਾਸ਼ਾਂ ਸੀ, ਬਾਹਰ ਸੜਕ ਤੇ ਵੀ ਲਾਸ਼ਾਂ ਸੀ, ਸਰਾਂ ਵਾਲੇ ਪਾਸੇ ਵੀ ਲਾਸ਼ਾਂ ਸੀ, ਬਾਜ਼ਾਰਾਂ 'ਚ ਵੀ ਲਾਸ਼ਾਂ ਸੀ।
ਆਪਰੇਸ਼ਨ ਬਲੂ ਸਟਾਰ, ਭਾਵ ਕਿ ਸਾਕਾ ਨੀਲਾ ਤਾਰਾ, ਜੋ ਕਿ 1984 ਵਿੱਚ ਭਾਰਤ ਸਰਕਾਰ ਵੱਲੋਂ ਦਰਬਾਰ ਸਾਹਿਬ ਉੱਤੇ ਹਮਲਾ ਕੀਤਾ ਗਿਆ ਸੀਗਾ, ਉਸ ਵਿੱਚ ਹਜ਼ਾਰਾਂ ਲੋਕਾਂ ਦੀ ਜਾਨ ਗਈ ਅਤੇ ਅੰਦਰਲੇ ਦ੍ਰਿਸ਼ ਬਾਰੇ ਕਾਫੀ ਕੁਝ ਜਿਹੜਾ ਵਾ ਕਈ ਤਰ੍ਹਾਂ ਦੀਆਂ ਕਿਤਾਬਾਂ ਲਿਖੀਆਂ ਗਈਆਂ, ਉਹਨਾਂ 'ਚ ਕਈ ਤਰ੍ਹਾਂ ਦੇ ਅਹਿਮ ਤੱਥ ਵੀ ਪੇਸ਼ ਕੀਤੇ ਗਏ। ਕਈ ਤਰ੍ਹਾਂ ਦੇ ਲੇਖਕਾਂ ਵੱਲੋਂ, ਇਤਿਹਾਸਕਾਰਾਂ ਵੱਲੋਂ ਦਾਅਵੇ ਕੀਤੇ ਜਾਂਦੇ ਕਿ ਅੰਦਰ ਇਸ ਇਸ ਤਰ੍ਹਾਂ ਦੇ ਹਾਲਾਤ ਸਨ ਤੇ ਇੰਨੇ ਲੋਕਾਂ ਦੀ ਮੌਤ ਹੋਈ ਸੀ, ਇਸ ਤਰ੍ਹਾਂ ਲਾਸ਼ਾਂ ਪਈਆਂ ਸਨ ਤੇ ਉਹਨਾਂ ਦੀ ਹਾਲਤ ਬਹੁਤ ਖਰਾਬ ਸੀ। ਅਤੇ ਜਿਹੜੇ ਸਾਰੇ ਸ਼ੰਕੇ ਆ, ਅਸੀਂ ਇਹਨਾਂ ਨੂੰ ਜਿਹੜਾ ਵਾ ਖਤਮ ਕਰਨ ਲਈ ਅੱਜ ਅਸੀਂ ਪਹੁੰਚੇ ਆ ਅੰਮ੍ਰਿਤਸਰ ਵਿੱਚ ਔਰ ਸਾਡੇ ਨਾਲ ਇਸ ਵਕਤ ਨੇ ਉਸ ਵਕਤ ਦੇ ਸਫਾਈ ਸੇਵਕ ਜਿਹੜੇ ਆ ਇੱਥੋਂ ਦੇ ਅੰਮ੍ਰਿਤਸਰ ਦੇ, ਜਿਨ੍ਹਾਂ ਨੇ ਉਸ ਵਕਤ ਅੰਦਰ ਦਰਬਾਰ ਸਾਹਿਬ ਦੀ ਪਰਿਕਰਮਾ 'ਚ ਸਫਾਈ ਕੀਤੀ ਅਤੇ ਉੱਥੋਂ ਜਿਹੜੀਆਂ ਲਾਸ਼ਾਂ ਸੀਗੀਆਂ ਉਹ ਚੁੱਕੀਆਂ ਜਾਂ ਚੁਕਵਾਈਆਂ। ਅਸੀਂ ਉਹਨਾਂ ਨਾਲ ਗੱਲਬਾਤ ਕਰਾਂਗੇ ਕਿ ਅੰਦਰ ਕਿਸ ਤਰ੍ਹਾਂ ਦਾ ਮਾਹੌਲ ਸੀ ਅਤੇ ਕਿਸ ਤਰ੍ਹਾਂ ਉਹਨਾਂ ਨੇ ਇਹ ਸਾਰਾ ਕੰਮ ਨੂੰ ਅੰਜਾਮ ਦਿੱਤਾ। ਕੇਵਲ ਜੀ, ਤੁਸੀਂ ਉਸ ਵਕਤ ਕੀ ਅਹੁਦਾ ਸੀ ਤੁਹਾਡਾ ਇੱਥੇ?
ਮੈਂ ਉਸ ਵੇਲੇ ਸੁਪਰਵਾਈਜ਼ਰ ਸੀਗਾ।
ਨਗਰ ਨਿਗਮ ਅੰਮ੍ਰਿਤਸਰ 'ਚ?
ਨਗਰ ਨਿਗਮ ਅੰਮ੍ਰਿਤਸਰ ਦੇ ਵਿੱਚ।
ਅੱਛਾ, ਕੀ ਜਿੱਦਣ ਤੁਸੀਂ ਗਏ ਆ, ਜਦੋਂ ਆਪਰੇਸ਼ਨ ਤੋਂ ਬਾਅਦ ਪੂਰਾ ਜਦੋਂ ਕੀਤਾ ਆਰਮੀ ਨੇ, ਉਸ ਤੋਂ ਬਾਅਦ ਕਿਸ ਤਰ੍ਹਾਂ ਦੇ ਹਾਲਾਤ ਸੀ, ਕੀ ਦ੍ਰਿਸ਼ ਕੀ ਸੀ?
ਦ੍ਰਿਸ਼ ਇਸ ਤਰ੍ਹਾਂ ਦਾ ਸੀ ਕਿ ਲਾਸ਼ਾਂ ਬਹੁਤ ਜ਼ਿਆਦਾ ਹੈਗੀਆਂ ਸੀ ਤੇ ਉੱਥੇ ਬੋ ਬਹੁਤ ਫੈਲੀ ਦੀ ਸੀ, ਮਤਲਬ ਕਿ ਕੱਪੜਾ ਰੱਖੇ ਤੋਂ ਬਗੈਰ ਨਹੀਂ ਸੀ ਬੰਦਾ ਜਾ ਸਕਦਾ। ਤੇ ਇਸ ਤਰ੍ਹਾਂ ਹੀ ਲਾਸ਼ਾਂ ਦਾ ਗਰਮੀ ਦੇ ਨਾਲ ਬਹੁਤ ਬੁਰਾ ਹਾਲ ਸੀਗਾ।
ਤੁਸੀਂ ਪਹਿਲੇ ਦਿਨ ਕਿਹੜੀ ਤਰੀਕ ਨੂੰ ਅੰਦਰ ਗਏ ਸੀ?
ਮੈਂ 6 ਜੂਨ ਨੂੰ ਗਿਆ ਸੀਗਾ। 6 ਜੂਨ ਦੇ ਅਸੀਂ ਗਏ ਸੀਗੇ।
ਮਤਲਬ ਕਿ ਤੁਹਾਨੂੰ ਕਿਹਨਾਂ ਨੇ ਕਿਹਾ ਸੀ ਕਿ ਅੰਦਰ ਸਫਾਈ ਕਰਨੀ ਹੈ?
ਉਸ ਵੇਲੇ ਹੈਲਥ ਅਫਸਰ ਡਾਕਟਰ ਰਾਜਪਾਲ ਭਾਟੀਆ ਸੀ ਤੇ ਕਮਿਸ਼ਨਰ ਸਾਹਿਬ ਦੇ ਹੁਕਮਾਂ ਨਾਲ ਗਏ ਸੀਗੇ।
ਤੁਹਾਨੂੰ ਕੀ ਕਿਹਾ ਗਿਆ ਸੀਗਾ ਉਹਦੇ ਬਾਰੇ?
ਉਸ ਵੇਲੇ ਸਾਡਾ ਇਹੀ ਕੰਮ ਸੀਗਾ ਵੀ ਅਸੀਂ ਸ਼ਹਿਰ ਦੀ ਸਫਾਈ ਕਰਨੀ ਆ, ਵੀ ਸ਼ਹਿਰ ਦੇ ਵਿੱਚ ਬਿਮਾਰੀ ਨਾ ਫੈਲ ਜਾਵੇ। ਬਹੁਤ ਬਦਬੂ ਹੈਗੀ ਸੀ, ਉਸੇ ਲੰਘਿਆ ਨਹੀਂ ਸੀ ਜਾਂਦਾ।
ਤੁਸੀਂ 6 ਤਰੀਕ ਨੂੰ ਗਏ ਆ, ਮਤਲਬ ਕਿ 6 ਨੂੰ ਆਪਰੇਸ਼ਨ ਖਤਮ ਹੁੰਦਾ ਵਾ, 6 ਨੂੰ ਹੀ ਲਾਸ਼ਾਂ ਦੀ ਹਾਲਤ ਵਿਗੜੀ ਹੋਈ ਸੀ?
ਹਾਂ, 6 ਨੂੰ ਲਾਸ਼ਾਂ ਦੀ ਹਾਲਤ ਬਹੁਤ ਵਿਗੜੀ ਹੋਈ ਸੀ। ਉਹ ਆਪਰੇਸ਼ਨ ਜਿਹੜਾ ਮੇਰੇ ਖਿਆਲ 'ਚ ਪਹਿਲੀ ਤਰੀਕ ਤੋਂ ਸ਼ੁਰੂ ਹੋਇਆ ਦਾ ਸੀ, 1 ਜੂਨ ਤੋਂ ਹੀ।
ਹਾਂ।
ਤੇ ਕਿਸ ਤਰ੍ਹਾਂ ਕਿੰਨੀਆਂ ਕੁ ਲਾਸ਼ਾਂ ਸੀਗੀਆਂ ਤੁਹਾਡੇ ਜੋ ਤੁਸੀਂ ਦੇਖੀਆਂ?
ਸਾਡੇ ਹਿਸਾਬ ਨਾਲ ਤੇ ਉਹ ਘੱਟ ਤੋਂ ਘੱਟ ਨਹੀਂ ਤੇ ਹਜ਼ਾਰਾਂ ਦੇ ਹਿਸਾਬ ਨਾਲ ਸੀ, ਮਤਲਬ ਕਿ ਲਾਸ਼ਾਂ ਉੱਥੇ।
ਕਿਹਾ ਜਾਂਦਾ ਕਿ ਪਰਕਰਮਾ ਵਿੱਚ ਸਾਰੇ ਪਾਸੇ ਲਾਸ਼ਾਂ ਪਈਆਂ ਸੀ।
ਪਰਕਰਮਾ 'ਚ ਵੀ ਲਾਸ਼ਾਂ ਸੀ, ਬਾਹਰ ਸੜਕ 'ਤੇ ਵੀ ਲਾਸ਼ਾਂ ਸੀ, ਸਰਾਂ ਵਾਲੇ ਪਾਸੇ ਵੀ ਲਾਸ਼ਾਂ ਸੀ, ਬਾਜ਼ਾਰਾਂ 'ਚ ਵੀ ਲਾਸ਼ਾਂ ਸੀਗੀਆਂ।
ਤੇ ਭਾਵ ਕਿ 6 ਜੂਨ ਨੂੰ ਗਰਮੀ ਕਰਕੇ ਹਾਲਤ ਵਿਗੜੀ ਹੋਈ ਸੀ, ਹੈ ਨਾ?
ਹਾਂ, ਜਿਹਨੂੰ ਬਾਂਹ ਤੋਂ ਚੁਕਾਉਂਦੇ ਸਾਂ, ਜਿਸ ਤਰ੍ਹਾਂ ਮਤਲਬ ਕਿ ਸਫਾਈ ਸੇਵਕ ਚੁੱਕਦੇ ਸੀਗੇ, ਉਹ ਇਸ ਤਰ੍ਹਾਂ ਕਰਕੇ ਜਿਸ ਤਰ੍ਹਾਂ ਸਫਾਈ ਸੇਵਕ ਬਾਂਹ ਤੋਂ ਚੁੱਕਦੇ ਸੀ ਜਾਂ ਕਿਸ ਤਰ੍ਹਾਂ ਵੀ, ਤੇ ਮਤਲਬ ਕਿ ਕੋਈ ਨਾ ਕੋਈ ਚੀਜ਼ ਚਮੜੀ ਲੱਥ ਜਾਂਦੀ ਸੀ ਜਾਂ ਬਾਂਹ ਵੀ ਲੱਥ ਜਾਂਦੀ ਸੀ, ਇਹ ਹਿਸਾਬ ਸੀਗਾ।
ਭਾਵ ਕਿ ਬਿਲਕੁਲ ਗਲ ਚੁੱਕੀਆਂ ਸੀ।
ਹਾਂਜੀ, ਗਲ ਚੁੱਕੀਆਂ ਹੋਈਆਂ ਸੀ, ਬੋ ਬਹੁਤ ਮਾਰ ਚੁੱਕੀਆਂ ਹੋਈਆਂ ਸੀ ਵੀ ਕਈ ਇਸ ਤੋਂ ਮਤਲਬ ਕਿ ਬੋ ਤੋਂ ਨਾ ਕਈ ਸਾਡੇ ਸਵੀਪਰ ਬਿਮਾਰ ਵੀ ਹੋ ਗਏ ਸੀਗੇ ਔਰ ਉਹ ਉਲਟੀਆਂ ਵਗੈਰਾ ਲੈਣਾ ਦੇਣਾ, ਇਹ ਸਿਲਸਿਲਾ ਸ਼ੁਰੂ ਸੀਗਾ।
ਕਿਹਾ ਜਾਂਦਾ ਕਿ ਉਸ ਵਕਤ ਜਿਹੜਾ ਵਾ ਕਾਫੀ ਤੁਹਾਡੇ ਤੇ ਪ੍ਰੈਸ਼ਰ ਪਾਇਆ ਗਿਆ ਸੀ ਕਿ ਜਲਦੀ ਤੋਂ ਜਲਦੀ ਸਫਾਈ ਕਰਨੀ ਆ, ਰਾਸ਼ਟਰਪਤੀ ਦਾ ਦੌਰਾ ਵੀ ਹੋਣ ਵਾਲਾ ਸੀ, ਉੱਥੇ ਗਿਆਨੀ ਜ਼ੈਲ ਸਿੰਘ ਨੇ ਆਉਣਾ ਸੀਗਾ।
ਹਾਂ, ਗਿਆਨੀ ਜੈਲ ਸਿੰਘ ਜਿਸ ਦਿਨ ਆਏ ਨੇ ਸਰਦਾਰ ਰਾਸ਼ਟਰਪਤੀ ਸਾਹਿਬ, ਉਸ ਦਿਨ ਵੀ ਅਸੀਂ ਉੱਥੇ ਹੀ ਸਫਾਈ ਕਰਵਾ ਰਹੇ ਸੀਗੇ। ਉਹ ਅਗਲੇ ਮੇਰੇ ਖਿਆਲ 'ਚ 8 ਤਰੀਕ ਨੂੰ ਆਏ ਨੇ ਸ਼ਾਇਦ। ਅਸੀਂ ਉਸ ਵੇਲੇ ਵੀ ਉੱਥੇ ਸਾਂ। ਸਫਾਈ ਅਸੀਂ ਚੰਗੀ ਤਰ੍ਹਾਂ ਲਾਸ਼ਾਂ ਚੁਕਵਾ ਕੇ, ਪੋਸਟਮਾਰਟਮ ਤੇ ਪਹੁੰਚਾ ਕੇ, ਇੱਕ ਟਰਾਲੀ 'ਚ ਅਸੀਂ 8-8, 10-10 ਲਾਸ਼ਾਂ ਪਾ ਕੇ ਤੇ ਉਹਨੂੰ ਸਾਰਾ ਮਤਲਬ ਕਿ ਕਵਰ ਕੀਤਾ।
ਕਿੰਨੇ ਘੰਟਿਆਂ ਵਿੱਚ ਤੁਸੀਂ ਉਹ ਲਾਸ਼ਾਂ, ਕਿੰਨੇ ਚਿਰ ਚੁੱਕੀਆਂ ਉਹ ਲਾਸ਼ਾਂ?
ਨਹੀਂ, ਇਹ ਤੇ 3-4 ਦਿਨ ਲੱਗ ਗਏ ਸੀਗੇ।
ਪਰ ਜਦੋਂ ਰਾਸ਼ਟਰਪਤੀ ਆਇਆ ਉਦੋਂ ਸਫਾਈ ਹੋ ਚੁੱਕੀ ਸੀ?
ਹਾਂ, ਉਸ ਵੇਲੇ ਸਫਾਈ ਤੇ ਹੋ ਚੁੱਕੀ ਸੀ, ਪਰ ਬਦਬੂ ਨਹੀਂ ਸੀ ਗਈ।
ਨਹੀਂ, ਤੁਸੀਂ ਪਰਕਰਮਾ ਵਾਲੀਆਂ ਚੁੱਕੀਆਂ ਹੋਣੀਆਂ, ਪਰ ਜਿਹੜੀਆਂ ਪਿੱਛੇ ਸਰਾਵਾਂ 'ਚ ਜਾਂ ਕਿਤੇ ਹੋਰ ਪਈਆਂ?
ਸਾਰੀਆਂ ਚੁੱਕ ਲਈਆਂ ਸੀ, ਟੋਟਲੀ ਚੁੱਕ ਲਈਆਂ ਸੀ, ਤਕਰੀਬਨ ਚੁੱਕ ਲਈਆਂ ਸੀ।
ਪਰ ਸਫਾਈ ਦਾ ਕੰਮ ਚੱਲਦਾ ਸੀ।
ਸਫਾਈ ਦਾ ਕੰਮ ਚੱਲ ਰਿਹਾ ਸੀ, ਬੋ ਬਹੁਤ ਸੀਗੀ, ਸਫਾਈ ਦਾ ਕੰਮ ਚੱਲਦਾ ਸੀ।
ਅੱਛਾ, ਉਸ ਵਕਤ ਕਿਹਾ ਜਾਂਦਾ ਕਿ ਸਰਕਾਰ ਨੇ ਜਿਹੜੇ ਅਫਸਰ ਆ, ਕਿਉਂਕਿ ਬਦਬੂ ਬਹੁਤ ਜ਼ਿਆਦਾ ਸੀ, ਕੰਮ ਨਹੀਂ ਹੋ ਰਿਹਾ ਸੀਗਾ, ਤੁਹਾਨੂੰ ਕੋਈ ਕਿਹਾ ਜਾਂਦਾ ਸੀ ਕਿ ਸਫਾਈ ਸੇਵਕਾਂ ਨੂੰ ਸ਼ਰਾਬ ਪਿਲਾਈ ਜਾਂਦੀ ਸੀ ਜਾਂ ਕੁਝ ਹੋਰ ਇੱਦਾਂ ਦਾ ਹੋਰ ਕੀਤਾ ਜਾਂਦਾ ਸੀ।
ਹਾਂ, ਰੋਟੀ ਖਾਣ ਨੂੰ ਤੇ ਜੀਅ ਨਹੀਂ ਸੀ ਕਰਦਾ, ਕਿਉਂਕਿ ਬੋ ਹੀ ਇੰਨੀ ਸੀ ਕਿ ਬੋ ਦੇ ਨਾਲ ਹੀ ਜਾਂ ਉਹ ਲਾਸ਼ਾਂ ਵੇਖ ਕੇ ਹੀ ਤੇ ਖਾਣ ਨੂੰ ਜੀਅ ਨਹੀਂ ਸੀ ਕਰਦਾ। ਉੱਥੇ ਸਿਰਫ ਦੁੱਧ ਸੋਡਾ ਤੇ ਸ਼ਰਾਬ, ਸ਼ਰਾਬ ਪੀਣ ਨੂੰ ਮਿਲਦੀ ਸੀਗੀ।
ਸ਼ਰਾਬ ਪੀ ਕੇ ਦਰਬਾਰ ਸਾਹਿਬ ਦੇ ਅੰਦਰ ਫਿਰ ਉਹ ਸਫਾਈ ਹੁੰਦੀ?
ਨਹੀਂ, ਨਹੀਂ, ਇਹ ਨਹੀਂ ਗੱਲ। ਸ਼ਰਾਬ ਪੀਣ ਨੂੰ ਇਸ ਵੇਲੇ ਮਿਲਦੀ ਸੀ ਜਿਸ ਵੇਲੇ ਇਹ ਲਾਸ਼ਾਂ ਚੁੱਕ ਕੇ ਨਾ
ਜਦੋਂ ਤੁਸੀਂ ਵਾਪਸ ਛੁੱਟੀ ਤੋਂ ਆ ਜਾਂਦੇ।
ਛੁੱਟੀ ਤੇ ਕਰਦੇ ਹੈ ਨਾ, ਉਸ ਵੇਲੇ ਉਹ ਥੋੜ੍ਹੀ ਥੋੜ੍ਹੀ ਕਹਿੰਦੇ ਸੀ ਵੀ ਪੀ ਲਓ ਘਰਾਂ ਨੂੰ ਜਦੋਂ ਜਾਣ ਲੱਗੇ।
ਅੱਛਾ, ਮਤਲਬ ਜਿਹੜੀ ਗੱਲ ਕਹੀ ਜਾਂਦੀ ਹੈ ਦੂਜੀ, ਉਹ ਗਲਤ ਹੈ।
ਉਹ ਗਲਤ ਹੈ।
ਅੱਛਾ, ਉਸ ਤੋਂ ਇਲਾਵਾ ਹੋਰ ਕਾਫੀ ਗੱਲਾਂ ਪ੍ਰਚਲਿਤ ਆ, ਕਹਿੰਦੇ ਕਿ ਲਾਸ਼ਾਂ ਜਿਹੜੀਆਂ ਕੂੜੇ ਵਾਲੀਆਂ ਟਰਾਲੀਆਂ ਜਾਂ ਟਰੱਕਾਂ 'ਚ ਭਰ ਕੇ ਲਗਾਏ ਸੀ।
ਹਾਂ, ਸਾਧਨ ਤੇ ਇਹੀ ਸੀਗਾ, ਹੋਰ ਕੋਈ ਸਾਧਨ ਨਹੀਂ ਸੀਗਾ। ਉਹ ਟਰਾਲੀਆਂ ਕੂੜੇ ਵਾਲੀਆਂ ਜਿਹੜੀਆਂ ਨੇ, ਉਹ ਪਾਣੀ ਮਰਵਾ ਕੇ ਸਾਫ਼ ਕਰਕੇ ਨਾ, ਉਹਦੇ ਵਿੱਚ ਡੈੱਡ ਬੋਡੀਆਂ ਸਾਰੀਆਂ ਖੜ੍ਹੀਆਂ
ਉਦੋਂ ਵੀ ਕਹਿੰਦੇ ਕਿ ਜਦੋਂ 6 ਜੂਨ ਤੋਂ ਬਾਅਦ ਵੀ ਕਦੇ ਕਦੇ ਟਾਵੀਂ ਟਾਵੀਂ ਗੋਲੀ ਚੱਲਦੀ ਸੀ ਅੰਦਰੋਂ, ਤੁਹਾਡੇ ਸਾਹਮਣੇ ਵੀ ਕੋਈ ਹੋਈ ਇੱਦਾਂ ਦੀ?
ਕੋਈ ਚੰਦ ਬੰਦੇ ਕੋਈ ਵਿੱਚ ਰਹਿ ਗਏ ਸੀ ਕਿ ਜਿਹੜੇ ਮਤਲਬ ਕਿ ਜਿਨ੍ਹਾਂ ਦੀ ਡੈਥ ਹੋ ਨਹੀਂ ਸੀ ਸਕੀ, ਗੋਲੀਆਂ ਜ਼ਖਮੀ ਹੋਏ ਦੇ ਸੀ ਤੇ ਮਤਲਬ ਕਿ ਮਰੇ ਨਹੀਂ ਸੀ। ਉਹਨਾਂ ਨੂੰ ਬਾਅਦ 'ਚ ਮਤਲਬ ਕਿ ਉਹਨਾਂ ਨੇ ਕਿਹਾ ਵੀ ਇਹਨਾਂ ਨੂੰ ਮਾਰੋ। ਹਾਂ।
ਇਹ ਮਤਲਬ ਤੁਹਾਡੇ ਉੱਥੇ ਦੇਖਣ 'ਚ ਵੀ ਗੋਲੀ ਚੱਲਦੀ ਰਹੀ ਅੰਦਰ?
ਗੋਲੀ ਤੇ ਚੱਲਦੀ ਰਹੀ ਅੰਦਰ, ਗੋਲੀ ਤੇ 6 ਜੂਨ ਨੂੰ ਵੀ ਚੱਲਦੀ ਰਹੀ ਹੈ।
ਜਿੱਦਣ ਤੁਸੀਂ ਅੰਦਰ ਗਏ, ਉਦਣ ਵੀ ਗੋਲੀ ਚੱਲ ਰਹੀ ਸੀ?
ਚੱਲਦੀ ਸੀਗੀ।
6 ਜੂਨ ਨੂੰ ਤੁਸੀਂ ਕਿੰਨੇ ਕੁ ਵਜੇ ਗਏ ਸੀ? ਕਿਉਂਕਿ ਕਿਹਾ ਜਾਂਦਾ ਕਿ 11-12 ਵਜੇ ਤੱਕ ਤਾਂ ਉੱਥੇ ਜਿਹੜਾ ਮੇਨ ਆਪਰੇਸ਼ਨ ਉਹ ਖਤਮ ਹੋਇਆ ਸੀ, 11 ਕੁ 12 ਵਜੇ ਤੱਕ।
ਨਹੀਂ, ਸਾਨੂੰ ਤੇ ਉਹਨਾਂ ਨੇ 7 ਵਜੇ, ਗਰਮੀ ਸੀ ਨਾ, ਤੜਕੇ 7 ਵਜੇ ਉਹਨਾਂ ਨੇ ਸਾਨੂੰ ਲੈ ਕੇ ਗਏ ਸੀ। 7 ਵਜੇ ਸਾਡੇ ਪਾਸ ਬਣਵਾ ਤੇ ਸੀਗੇ, ਕਰਫਿਊ ਪਾਸ ਬਣਾ ਤੇ ਸੀਗੇ। ਕਰਫਿਊ ਪਾਸ ਬਣਾ ਕੇ ਤੇ ਉਹਨਾਂ ਨੇ ਸਾਨੂੰ ਕਿਹਾ ਸੀ ਵੀ ਤੁਸੀਂ ਜਾਓ।
ਉਸ ਵੇਲੇ ਤੱਕ ਤੇ ਜਿਹੜਾ ਮੇਨ ਆਪਰੇਸ਼ਨ ਹੈ ਜ਼ਿਆਦਾ ਜਿਹੜਾ ਸੀਗਾ, ਉਹ ਤਾਂ ਖਤਮ ਹੋ ਗਿਆ ਹੋਣਾ ਅਕਾਲ ਤਖਤ ਵਾਲੇ ਪਾਸੇ ਤਾਂ।
ਹਾਂ, ਉਹ ਸਾਰਾ ਖਤਮ ਹੋ ਚੁੱਕਾ ਹੋਇਆ ਸੀਗਾ। ਅੰਦਰ ਲਾਸ਼ਾਂ ਲਾਸ਼ਾਂ ਸੀ, ਉਹੀ ਸੀਗੀ ਸੀ ਬਸ।
ਅੱਛਾ, ਕੋਈ ਅਕਾਲ ਤਖਤ ਸਾਹਿਬ ਵਾਲੇ ਪਾਸੇ ਵੀ ਤੁਹਾਨੂੰ ਕੋਈ ਕਿੰਨੀਆਂ ਕੁ ਲਾਸ਼ਾਂ ਸੀ ਅਕਾਲ ਤਖਤ ਸਾਹਿਬ ਵਾਲੇ ਪਾਸੇ, ਉੱਧਰ ਵੀ ਗਏ ਸੀ?
ਹਾਂ, ਉੱਧਰ ਵੀ ਗਏ ਸੀਗੇ, ਉੱਧਰ ਵੀ ਲਾਸ਼ਾਂ ਹੈਗੀਆਂ ਸੀ। ਉਹ ਤਕਰੀਬਨ ਸਮਝ ਲਓ ਕਾਫੀ ਲਾਸ਼ਾਂ, ਉਹ ਆਲਾ ਦੁਆਲਾ ਜਿਹੜੀ ਪਰਿਕਰਮਾ ਸੀ ਸਾਰੀ ਭਰੀ ਪਈ ਸੀ।
ਸਾਰੀਆਂ ਲਾਸ਼ਾਂ ਤੁਸੀਂ ਚੱਕੀਆਂ ਜਾਂ ਜਿਹੜੇ ਸਿੱਖ ਅੰਦਰ ਲੜ ਰਹੇ ਸੀ ਖਾੜਕੂ, ਉਹਨਾਂ ਦੀਆਂ ਆਰਮੀ ਵੀ ਲੈ ਕੇ ਗਈ ਕੁਛ ਕਿ ਜਾਂ ਸਾਰੀਆਂ ਤੁਹਾਡੇ ਕੋਲ ਚੁਕਵਾਈਆਂ?
ਲਾਸ਼ਾਂ ਤੇ ਸਾਰੀਆਂ ਅਸੀਂ ਚੁੱਕੀਆਂ ਨੇ। ਜਿਹੜੀਆਂ 5 ਤਰੀਕ ਨੂੰ ਚੁੱਕੀਆਂ ਨੇ ਥੋੜ੍ਹੀਆਂ ਬਹੁਤੀਆਂ, ਉਹ ਪੰਜਾਬ ਪੁਲਿਸ ਨੇ 5 ਤਰੀਕ ਨੂੰ ਤੇ 4 ਤਰੀਕ ਨੂੰ ਪੰਜਾਬ ਪੁਲਿਸ ਨੇ ਚੁੱਕੀਆਂ ਨੇ, ਪਰ ਉਹਨਾਂ ਨੇ ਹੱਥ ਖੜ੍ਹੇ ਕਰ ਦਿੱਤੇ ਵੀ ਅਸੀਂ ਨਹੀਂ ਚੁੱਕਣੀਆਂ। ਇਸ ਕਰਕੇ ਹੈਲਥ ਦੇ ਬੰਦੇ ਸਵੀਪਰ ਜਿਹੜੇ ਉਹ ਲਾਏ ਗਏ ਸੀ।
ਤੇ ਅਕਾਲ ਤਖਤ ਮੈਂ ਇਸ ਕਰਕੇ ਪੁੱਛ ਲਿਆ ਕਿਉਂਕਿ ਜਿਹੜੇ ਉੱਥੇ ਖਾੜਕੂ ਲੜ ਰਹੇ ਸੀ, ਜਿਵੇਂ ਭਿੰਡਰਾਂਵਾਲੇ ਜਾਂ ਹੋਰ ਜਿਹੜੇ ਸੀਗਾ, ਉਹਨਾਂ ਦੀਆਂ ਵੀ ਤੁਸੀਂ ਡੈੱਡ ਬੋਡੀਜ਼ ਦੇਖੀਆਂ ਜਾਂ ਨਹੀਂ?
ਡੈੱਡ ਬੋਡੀ ਤੇ ਦੇਖੋ ਜੀ, ਉੱਥੇ ਭਾਵੇਂ ਅੱਤਵਾਦੀ ਇਹੀ ਭਾਵੇਂ ਜਿਹੜੇ ਮਰਜ਼ੀ ਸੀ, ਸਾਨੂੰ ਕੀ ਪਤਾ ਉਹ ਵੀ ਉਹ ਅੱਤਵਾਦੀ ਨੇ ਕਿ ਕੌਣ ਹੈ। ਅਸੀਂ ਤੇ ਪਬਲਿਕ ਮੈਨ ਸਮਝ ਕੇ ਤੇ ਨਾਲੇ ਸਾਰੇ ਉਹ ਡੈੱਡ ਬੋਡੀ ਹੀ ਚੁੱਕਣ ਗਏ ਸਾਂ।
ਬੱਚਿਆਂ ਤੇ ਇਸਤਰੀਆਂ ਦੀਆਂ ਜਾਂ ਕਿੰਨੀਆਂ ਕੁ ਲਾਸ਼ਾਂ ਸੀਗੀਆਂ?
ਬੱਚੇ ਘੱਟ ਹੀ ਸੀਗੇ ਤੇ ਇਸਤਰੀਆਂ ਵੀ ਹੈਗੀਆਂ ਸੀ।
ਬੱਚੇ ਤੇ ਬਸ ਸੀਗੀਆਂ ਜ਼ਰੂਰ।
ਘੱਟ ਸੀਗੇ, ਬਹੁਤ ਘੱਟ ਸੀਗੇ ਬੱਚੇ। ਜਿਸ ਤਰ੍ਹਾਂ ਮਤਲਬ ਕਿ ਸਮਝ ਲਓ ਵੀ 100 ਦੇ ਵਿੱਚੋਂ ਦੋ ਜਾਂ ਤਿੰਨ ਬੱਚੇ ਹੋਣਗੇ ਜਾਂ ਚਾਰ ਬੱਚੇ ਹੋਣਗੇ, ਬਾਕੀ ਸਭ ਕੁਛ ਲੇਡੀਜ਼, ਕੁਛ ਜੈਂਟਸ ਸੀਗੇ।
ਤੁਹਾਨੂੰ ਪਤਾ ਤਾਂ ਲੱਗਦਾ ਹੀ ਹੋਊਗਾ ਵੀ ਇਹ ਸ਼ਰਧਾਲੂ ਸੀਗਾ ਜਾਂ ਇਹ ਲੜਨ ਵਾਲਾ ਬੰਦਾ ਸੀ ਜਾਂ ਇਹ ਸ਼ਰਧਾਲੂ, ਜ਼ਿਆਦਾ ਤਾਂ ਕਿਹਾ ਜਾਂਦਾ ਕਿ ਸ਼ਰਧਾਲੂ ਹੀ ਮਾਰੇ ਗਏ ਸੀਗੇ।
ਨਹੀਂ, ਇਹ ਨਹੀਂ ਸਾਨੂੰ ਪਤਾ, ਕਿਉਂਕਿ ਲਾਸ਼ਾਂ ਹੀ ਫੁੱਲ ਗਈਆਂ ਹੋਈਆਂ ਸੀ ਤੇ ਨਾ ਅਸੀਂ ਵੇਖੀਆਂ ਨੇ ਵੀ ਮਤਲਬ ਕਿ ਕਿਸੇ ਦੇ ਹੱਥ 'ਚ ਅਸਲਾ ਉਸਲਾ ਲੈਣਾ ਦੇਣਾ।
ਅੱਛਾ, ਇਹ ਲਾਸ਼ਾਂ ਜਦੋਂ ਇੰਨੀਆਂ ਖਰਾਬ ਹੋ ਗਈਆਂ, ਤੁਸੀਂ ਕਿਹਾ ਕਿ ਬਾਂਹ ਖਿੱਚਦੇ ਸੀ, ਬਾਂਹ ਹੱਥ 'ਚ ਆ ਜਾਂਦੀ ਸੀ, ਫਿਰ ਇਹ ਚੱਕੀਆਂ ਕਿਸ ਹਿਸਾਬ ਨਾਲ?
ਨਹੀਂ, ਚੱਕੀਆਂ ਤੇ ਅਸੀਂ ਇਸੇ ਤਰ੍ਹਾਂ ਹੀ ਉਹ ਸਟ੍ਰੈਚਰ ਤੇ ਪਾ ਕੇ ਨਾ, ਲਾਸ਼ਾਂ ਚੁੱਕ ਕੇ ਸਟ੍ਰੈਚਰ ਤੇ ਪਾ ਕੇ ਚਾਰ ਚਾਰ ਬੰਦੇ, ਪੰਜ ਪੰਜ ਬੰਦੇ ਇਸ ਤਰ੍ਹਾਂ ਚੁੱਕ ਕੇ ਨਾ ਤੇ ਪਾ ਕੇ ਤੇ ਉਹ ਟਰਾਲੀ ਦੇ ਵਿੱਚ ਰੱਖ ਲਏ।
ਤੇ ਕਿਹਾ ਜਾਂਦਾ ਕਿ ਉਹ ਕੱਪੜਾ ਕੁੱਪੜਾ ਲਪੇਟ ਕੇ, ਸਰਕਾਰ ਵੱਲੋਂ ਕੱਪੜਾ ਮਿਲਦਾ ਸੀ ਮੂੰਹ ਤੇ?
ਉਹ ਸਵੇਰ ਨੂੰ 2 ਮੀਟਰ ਕੱਪੜਾ ਫਰੈਸ਼ ਦਿੰਦੇ ਸੀ, ਮਤਲਬ ਕਿ ਮੂੰਹ ਬੰਨ੍ਹਣ ਵਾਸਤੇ। ਉਸ ਤਰ੍ਹਾਂ ਚੁੱਕੀਆਂ ਨਹੀਂ ਜਾਂਦੀਆਂ, ਬੋ ਹੀ ਇੰਨੀ ਸੀਗੀ, ਬਹੁਤ ਬੋ ਸੀ।
ਅੱਛਾ, ਤੁਸੀਂ ਇੰਨਾ ਡਰਾਵਣਾ ਸੀਨ ਦੇਖਿਆ, ਉਸ ਤੋਂ ਬਾਅਦ ਕਿਸ ਤਰ੍ਹਾਂ ਲੱਗਦਾ ਸੀ? ਰੋਟੀ ਤੁਸੀਂ ਕਿਹਾ ਖਾ ਨਹੀਂ ਹੁੰਦੀ ਸੀ, ਜਾਂ ਉਸ ਤੋਂ ਬਾਅਦ ਕੋਈ ਸਫਾਈ ਸੇਵਕ ਤੁਸੀਂ ਕਿਹਾ ਖਰਾਬ ਹੋਏ, ਕਿਸ ਤਰ੍ਹਾਂ ਫਿਰ ਉਸ ਦਿਨ ਲੰਘੇ ਉਸ ਤੋਂ ਬਾਅਦ?
ਨੀਂਦਰ ਤੇ ਆਉਂਦੀ ਨਹੀਂ ਸੀ ਕਿ, ਨੀਂਦਰ ਤੇ ਰਾਤ ਨੂੰ ਆਉਂਦੀ ਨਹੀਂ ਸੀ, ਉਹ ਅੱਖਾਂ ਅੱਗੇ ਸੀਨ ਘੁੰਮਦੇ ਸੀਗੇ। ਤੇ ਸ਼ਰਾਬ ਪੀ ਕੇ ਹੀ ਗੁਜ਼ਾਰਾ ਕਰੀਦਾ ਸੀ। ਤੇ ਸ਼ਰਾਬ ਸਰਕਾਰੀ ਮਤਲਬ ਕਿ ਮਿਲਦੀ ਨਹੀਂ ਸੀ, ਸਰਕਾਰੀ ਥਾਣਿਆਂ ਦੇ ਵਿੱਚੋਂ ਕੱਢ ਕੱਢ ਕੇ ਸਾਨੂੰ ਸ਼ਰਾਬ ਜਿਹੜੀ ਪਿਲਾਉਂਦੇ ਸੀ ਤੇ ਉਹ ਪੀਂਦੇ ਸੀ।
ਅੱਛਾ, ਤੁਹਾਡੇ ਸਾਹਮਣੇ ਉੱਥੇ ਕੋਈ ਗ੍ਰਿਫਤਾਰੀਆਂ ਵੀ ਹੋਈਆਂ? ਜਿਹੜੇ ਬੰਦੇ ਬਚ ਗਏ ਸੀ ਉਹਨਾਂ ਨੂੰ ਪੁਲਿਸ ਫੜ ਫੁੜ ਕੇ ਲੈ ਗਈ, ਜਾਂ ਤੁਸੀਂ ਸਿਰਫ ਆਪਣਾ ਕੰਮ ਹੀ ਕਰਦੇ ਸੀ ਉੱਧਰ, ਤੁਹਾਨੂੰ ਪਤਾ ਨਹੀਂ ਸੀ?
ਤਾਂ ਸਾਨੂੰ ਪਤਾ ਨਹੀਂ ਵੀ ਕਿਸੇ ਨੂੰ ਫੜ ਕੇ ਖੜਿਆ ਕਿ ਨਹੀਂ। ਉਹ ਸਾਡੇ ਤੋਂ ਪਹਿਲਾਂ ਹੀ ਇਹਨਾਂ ਨੇ ਜੋ ਜਿਨ੍ਹਾਂ ਨੂੰ ਉਹਨਾਂ ਨੇ ਕਿਹਾ ਸੀ ਵੀ ਬਾਹਰ ਨਿਕਲੋ, ਉਹ ਪਤਾ ਨਹੀਂ ਲੈ ਕੇ ਗਏ ਨੇ ਕਿ ਨਹੀਂ ਲੈ ਕੇ ਗਏ।
ਭਾਵ ਕਿ ਤੁਸੀਂ ਜਿਹੜੇ ਅੰਦਰ ਸਫਾਈ ਉਹ ਕੀ, ਅੱਛਾ, ਫਿਰ ਬਦਬੂ ਕਿਸ ਤਰ੍ਹਾਂ ਗਈ? ਕਿਉਂਕਿ ਲਾਸ਼ਾਂ ਤੁਸੀਂ ਚੁੱਕ ਲਏ, ਉਦੋਂ ਬਾਅਦ 'ਚ ਫਿਰ ਕਿਸ ਤਰ੍ਹਾਂ ਸਾਰਾ ਕੁਝ ਗਿਆ?
ਉਹ ਫਿਰ ਸਾਰੀ ਜਗ੍ਹਾ ਅਸੀਂ ਧੁਆਈ ਸਾਰੀ, ਫਾਇਰ ਬ੍ਰਿਗੇਡ ਦੀਆਂ ਗੱਡੀਆਂ ਲੈ ਕੇ ਉਹ ਜਗ੍ਹਾ ਧੁਆਈ ਚੰਗੀ ਤਰ੍ਹਾਂ, ਚੰਗੀ ਤਰ੍ਹਾਂ ਧੁਆ ਕੇ ਫਰਨੈਲ ਸੁੱਟੀ ਗਈ, DDT ਦਾ ਛਿੜਕਾਅ ਕੀਤਾ ਗਿਆ, ਬਲੀਚ ਸੁੱਟੀ ਗਈ। ਇਸ ਤਰ੍ਹਾਂ ਕਰਕੇ ਇੱਕ ਡਸਟ ਆਉਂਦੀ ਆ, ਡਸਟ ਉਸ ਵੇਲੇ ਮੰਗਾਈ, ਉਹ ਡਸਟ ਦੇ ਸੁੱਟੀ ਤੇ ਤਾਂ ਜਾ ਕੇ।
ਤੇ ਜਿਹੜਾ ਦਰਬਾਰ ਸਰੋਵਰ ਦੇ ਵਿੱਚ ਕੀ ਹਾਲਾਤ ਸੀ? ਸਰੋਵਰ 'ਚ ਵੀ ਲਾਸ਼ਾਂ ਮਿਲੀਆਂ?
ਹਾਂ, ਸਰੋਵਰ 'ਚ ਵੀ ਲਾਸ਼ਾਂ ਮਿਲੀਆਂ।
ਕਿੰਨੀਆਂ ਕੁ ਹੋਣਗੀਆਂ, ਕਿੱਦਾਂ?
ਮੇਰੇ ਖਿਆਲ 'ਚ ਤਕਰੀਬਨ 10-15 ਲਾਸ਼ਾਂ ਸਰੋਵਰ ਦੇ ਵਿੱਚ ਹੈਗੀਆਂ ਸੀ ਜਿਹੜੀਆਂ ਉੱਥੋਂ ਬਾਹਰ ਕਢਾਈਆਂ।
ਉਹ ਜਿਹੜੀਆਂ ਤੁਸੀਂ ਜਿੱਦਾਂ ਕਿਹਾ ਕਿ 1 ਜੂਨ ਤੋਂ ਸ਼ੁਰੂ ਹੋ ਗਿਆ ਸੀਗਾ ਉੱਥੇ ਗੋਲਾਬਾਰੀ ਤੇ 6 ਜੂਨ ਤੱਕ ਜਿਹੜੀਆਂ ਲਾਸ਼ਾਂ ਦੀ ਹਾਲਤ ਖਰਾਬ ਹੋ ਗਈ ਸੀ, ਫਿਰ ਤਾਂ ਜਿਹੜੇ ਸਰੋਵਰ 'ਚ ਪਾਣੀ ਸੀ ਉਹ ਵੀ ਲਾਸ਼ਾਂ ਫੁੱਲੀਆਂ ਹੋਣਗੀਆਂ?
ਹਾਂ, ਫੁੱਲੀਆਂ ਤੇ ਅਸੀਂ ਬਾਹਰ ਕੱਢ ਦਿੱਤੀਆਂ ਉਹਨਾਂ ਨੇ। ਉਹ ਅਸੀਂ ਕਿਹਾ ਬਾਹਰ ਕਢਾ ਦਿਓ, ਅਸੀਂ ਚੁਕਾ ਲੈਂਦੇ। ਉਹਨਾਂ ਨੇ ਬਾਹਰ ਕਢਾ ਤੀ, ਚੁਕਾ ਤੀ।
ਕਿੰਨੇ ਕੁ ਸਫਾਈ ਸੇਵਕ ਲੱਗੇ ਸੀ ਕੰਮ ਤੇ? ਕੋਈ ਸਾਰੇ, ਅੱਛਾ, ਸਾਰੇ ਨਗਰ ਨਿਗਮ ਦੇ ਬੰਦੇ ਸੀਗੇ?
ਹਾਂ, ਨਗਰ ਨਿਗਮ ਦੇ ਸਾਰੇ ਬੰਦੇ ਸੀ।
ਕੋਈ ਬਾਹਰੋਂ ਵੀ ਬੰਦੇ ਲਿਆਂਦੇ ਕੋਈ, ਜਾਂ ਪੁਲਿਸ ਦੇ ਲੱਗੇ ਜਾਂ ਕੁਝ ਹੋਰ ਬੰਦੇ ਬਾਹਰੋਂ ਫੜ ਕੇ?
ਕੋਈ ਬੰਦਾ ਨਹੀਂ ਲੱਗਾ।
ਸਿਰਫ ਤੇ ਸਿਰਫ ਸਫਾਈ ਸੇਵਕ ਸੀ?
ਸਫਾਈ ਸੇਵਕ।
ਕਿ ਆਮ ਤੌਰ ਤੇ ਕਿਹਾ ਜਾਂਦਾ ਕਿ ਸਫਾਈ ਸੇਵਕ ਨਹੀਂ, ਹੋਰ ਵੀ ਬੰਦੇ ਸੀਗੇ।
ਨਹੀਂ, ਸਫਾਈ ਸੇਵਕ ਹੀ ਸਾਰੇ ਲੱਗੇ ਦੇ ਸੀ।
ਅੱਛਾ, ਇੱਕ ਹੋਰ ਗੱਲ ਕਹੀ ਜਾਂਦੀ ਆ ਕਿ ਜਿਹੜੀਆਂ ਬੰਦੇ ਮਰੇ ਆ ਉੱਥੇ, ਜਿਹੜੀਆਂ ਲਾਸ਼ਾਂ ਸੀਗੀਆਂ ਉੱਥੇ, ਜਿਹੜੇ ਲੋਕ, ਉਹਨਾਂ ਦੇ ਜਿਹੜੇ ਗਹਿਣੇ ਪਾਏ ਸੀ, ਚਾਹੇ ਉਹਨਾਂ ਕੋਲ ਪੈਸੇ ਸੀ, ਕੁਝ ਵੀ ਸਮਾਨ ਸੀ, ਉਹ ਵੀ ਉੱਥੇ ਕਾਫੀ ਲੁੱਟਿਆ ਗਿਆ। ਇੱਕ ਕਾਫੀ ਮਸ਼ਹੂਰ ਗੱਲ ਹੈ।
ਨਹੀਂ, ਬਿਲਕੁਲ ਗਲਤ ਗੱਲ ਹੈ। ਲੁੱਟ ਮਾਰ ਕੋਈ ਕੀਤੀ ਨਹੀਂ ਕਿਸੇ ਨੇ। ਹਾਂ, ਇਹ ਬਿਲਕੁਲ ਗਲਤ ਹੈਗਾ। ਹੋਏਗਾ ਜਿੰਨਾ ਕੁ ਹੈਗਾ ਸੀ ਕੁਛ ਹੋਵੇ, ਮੈਂ ਕਹਿ ਨਹੀਂ ਸਕਦਾ, ਪਰ ਉਹ ਉਸ ਵੇਲੇ ਡਿਊਟੀ ਪੁਲਿਸ ਦੀ ਸੀਗੀ। ਹਾਂ।
ਸੋ ਲਾਸ਼ਾਂ ਚੁੱਕ ਕੇ ਲਗਾਏ ਕਿੱਥੇ ਸੀ ਜਾਂ ਉਹ ਉਸ ਤੋਂ ਬਾਅਦ?
ਪੋਸਟਮਾਰਟਮ ਵਾਸਤੇ ਮੈਡੀਕਲ ਕਾਲਜ, ਸਾਰੀਆਂ ਲਾਸ਼ਾਂ ਉੱਥੇ ਗਈਆਂ ਸੀ।
ਸੋ ਕੋਈ ਗਿਣਤੀ ਨਹੀਂ ਵੀ ਕਿੰਨੀਆਂ ਕੁ ਸੀ?
ਗਿਣਤੀ ਨਹੀਂ, ਗਿਣਤੀ ਕੋਈ ਨਹੀਂ ਸੀ।
ਹੁਣ ਤੱਕ ਅਸੀਂ ਜਿਹੜੀ ਗੱਲਬਾਤ ਕੀਤੀ, ਉਹ 'ਚੋਂ ਇਹ ਨਿਕਲ ਕੇ ਆਇਆ ਕਿ ਬਹੁਤ ਜ਼ਿਆਦਾ ਉੱਥੇ ਦ੍ਰਿਸ਼ ਜਿਹੜਾ ਸੀਗਾ ਉਹ ਦਿਲ ਦਹਿਲਾਉਣ ਵਾਲਾ ਸੀਗਾ, ਕਿਉਂਕਿ ਲਾਸ਼ਾਂ ਦੇ ਢੇਰ ਲੱਗੇ ਹੋਏ ਸਨ। ਚਾਹੇ ਪਰਕਰਮਾ ਦੀ ਗੱਲ ਕਰੀਏ, ਚਾਹੇ ਅਸੀਂ ਉੱਥੇ ਅਕਾਲ ਤਖਤ ਸਾਹਿਬ ਵਾਲੇ ਪਾਸੇ, ਹੋਰ ਪਾਸੇ ਗੱਲ ਕਰ ਲਈਏ। ਅਤੇ ਇਹਨਾਂ ਨੇ ਦੱਸਿਆ ਕਿ ਵਿੱਚ ਬੱਚਿਆਂ ਦੀਆਂ ਵੀ ਕੁਝ ਲਾਸ਼ਾਂ ਸੀਗੀਆਂ, ਔਰਤਾਂ ਦੀਆਂ ਵੀ ਸਨ, ਤੇ ਕਿੰਨੀ ਮੁਸ਼ਕਲ ਨਾਲ ਤੇ ਕਿਸ ਤਰ੍ਹਾਂ ਚੱਕੀਆਂ ਉਹਨਾਂ ਨੇ, ਇਹ ਸਾਰਾ ਕੁਝ ਬਿਆਨ ਕੀਤਾ। ਸੋ ਵੇਲਾ ਹੋ ਗਿਆ ਇੱਥੇ ਇੱਕ ਬ੍ਰੇਕ ਦਾ। ਬ੍ਰੇਕ ਤੋਂ ਬਾਅਦ ਗੱਲਬਾਤ ਕਰਦੇ ਹਾਂ ਕਿ ਸਰਾਂ ਵਾਲੇ ਪਾਸੇ ਕਿੰਨਾ ਕੁ ਨੁਕਸਾਨ ਹੋਇਆ, ਜਾਨੀ ਨੁਕਸਾਨ ਹੋਇਆ ਅਤੇ ਇਸ ਤੋਂ ਬਾਅਦ ਲਾਸ਼ਾਂ ਦਾ ਸੰਸਕਾਰ ਕਿਵੇਂ ਕੀਤਾ ਗਿਆ। ਸੋ ਮਿਲਦੇ ਹਾਂ ਬ੍ਰੇਕ ਤੋਂ ਬਾਅਦ। ਬ੍ਰੇਕ ਤੋਂ ਬਾਅਦ ਸਵਾਗਤ ਹੈ ਜੀ। ਕੇਵਲ ਜੀ ਸਾਡੇ ਨਾਲ ਬਣੇ ਹੋਏ ਨੇ, ਗੱਲਬਾਤ ਕਰਦੇ ਉਹਨਾਂ ਨਾਲ। ਕੇਵਲ ਜੀ, ਆਪਾਂ ਜਿਹੜੀ ਆ ਪਰਕਰਮਾ ਵਾਲੇ ਪਾਸੇ ਦੀ, ਅਕਾਲ ਤਖਤ ਸਾਹਿਬ ਵਾਲੇ ਦੀ ਗੱਲ ਕਰ ਲਈ, ਸਰਾਂ 'ਚ ਵੀ ਕਿਹਾ ਜਾਂਦਾ ਕਿ ਕਾਫੀ ਲੋਕ ਸੀ, ਕਿਉਂਕਿ ਜਿਹੜੇ ਲੋਕ ਮੋਰਚੇ ਦਾ ਜਥੇ ਆਏ ਹੋਏ ਸਨ, ਮੋਰਚੇ ਵਾਲੇ, ਉਹ ਵੀ ਸਰਾਂ 'ਚ ਰੁਕੇ ਹੋਏ ਸਨ। ਉੱਥੇ ਵੀ ਸੁਣਿਆ ਕਿ ਕਾਫੀ ਜ਼ਿਆਦਾ ਨੁਕਸਾਨ ਹੋਇਆ। ਤੁਸੀਂ ਜਦੋਂ ਦੇਖਿਆ ਕਿ ਕਿੰਨਾ ਕੁ ਦ੍ਰਿਸ਼ ਸੀ ਉੱਥੇ?
ਉੱਥੇ ਲਾਸ਼ਾਂ ਬਹੁਤ ਜ਼ਿਆਦਾ ਹੀ ਹੈਗੀਆਂ ਸੀ ਸਰਾਂ ਵਾਲੇ ਪਾਸੇ। ਬਹੁਤ, ਜਿੱਥੇ ਸਰਾਂ ਹੈਗੀ ਸੀ ਨਾ, ਉੱਥੇ ਲਾਸ਼ਾਂ ਬਹੁਤ ਜ਼ਿਆਦਾ ਹੈਗੀਆਂ ਸੀ।
ਅੱਛਾ, ਇੱਕ ਮੈਂ ਕਿਤੇ ਇੱਕ ਕਿਤਾਬ 'ਚ ਪੜ੍ਹਿਆ ਸੀ ਕਿ ਜਦੋਂ ਆਪਰੇਸ਼ਨ ਸਫਲ ਨਹੀਂ ਹੋ ਰਿਹਾ ਸੀਗਾ ਫੌਜ ਦਾ, ਤੇ ਉਹਨਾਂ ਨੂੰ ਕਾਫੀ ਗੁੱਸਾ ਆਇਆ ਤੇ ਉਹਨਾਂ ਨੇ ਜਿਹੜੇ ਸਰਾਂ 'ਚ ਲੋਕ ਬੈਠੇ ਸੀ, ਉੱਥੇ ਬੰਬ ਵੀ ਸੱਟਿਆ ਸੀ। ਤੁਸੀਂ ਕੀ ਦੇਖਿਆ ਕਿ ਜਿਹੜੀਆਂ ਮੌਤਾਂ ਹੋਈਆਂ ਸੀ ਲੋਕਾਂ ਦੀਆਂ, ਉੱਥੇ ਲੋਕ ਮਰੇ ਸਨ, ਉਹ ਗੋਲੀਆਂ ਨਾਲ ਸੀ ਜਾਂ ਕੁਝ ਹੋਰ ਵੀ ਸੀ?
ਇਹ ਬੰਬ ਵਾਲਾ ਤੇ ਕੋਈ ਉੱਥੇ ਤੇ ਅਸੀਂ ਦੇਖਿਆ ਨਹੀਂ ਹਿਸਾਬ ਕਿਤਾਬ ਜਿਹੜਾ ਬੰਬ ਚੱਲਿਆ ਕੋਈ।
ਗੋਲੀਆਂ ਵਾਲੇ ਸੀ?
ਕੋਈ ਨਹੀਂ, ਗੋਲੀਆਂ ਗਾਲੀਆਂ ਚੱਲਦੀਆਂ ਸੀ।
ਹਾਂ। ਕਿੰਨੀਆਂ ਕੁ, ਸੁਣਿਆ ਕਿ ਔਰਤਾਂ ਦਾ ਜੱਥਾ ਵੀ ਆਇਆ ਸੀ ਮੋਰਚੇ ਵਿੱਚ ਤੇ ਹੋਰ ਬੰਦੇ, ਮਰਦ ਵੀ ਸੀਗੇ। ਕਿੰਨੀਆਂ ਕੁ ਲਾਸ਼ਾਂ ਮਰਦਾਂ ਤੇ ਔਰਤਾਂ ਦੀਆਂ ਸੀ?
ਤਕਰੀਬਨ ਲਾਸ਼ਾਂ ਬਹੁਤ ਜ਼ਿਆਦਾ ਸਨ ਹੈਗੀਆਂ, ਬਹੁਤ ਹੀ ਜ਼ਿਆਦਾ, ਜ਼ਿਆਦਾ ਹੀ ਲਾਸ਼ਾਂ ਹੈਗੀਆਂ, ਜਿਹੜੀਆਂ ਗਲ ਸੜ ਗਈਆਂ ਹੋਈਆਂ ਸੀ, ਬੋ ਮਾਰਦੀਆਂ ਸੀ।
ਇਹ ਵੀ 6 ਜੂਨ ਦੀ ਗੱਲ ਹੈ?
6 ਜੂਨ ਦੇ, ਇਹ 6 ਜੂਨ ਦੀ ਗੱਲ ਤੁਹਾਨੂੰ ਦੱਸਣ ਡਿਆ।
ਨਹੀਂ, ਮਤਲਬ ਕਿ ਤੁਸੀਂ, ਅੱਛਾ, ਸਰਾਂ 'ਚ ਵੀ 6 ਜੂਨ ਤੱਕ ਚਲੇ ਗਏ ਤੁਸੀਂ?
ਹਾਂ, ਇਹ ਸਾਰਾ ਕੁਝ ਨਾ 6 ਜੂਨ ਤੋਂ ਪਹਿਲੋਂ ਪਹਿਲੋਂ ਹੋਇਆ ਵਾ। ਕੋਈ ਇੱਕਾ ਦੁੱਕਾ ਕੋਈ ਰਹਿ ਗਿਆ ਹੋਵੇ ਤੇ ਜਿਸ ਤਰ੍ਹਾਂ ਮੈਂ ਤੁਹਾਨੂੰ ਪਹਿਲੇ ਵੀ ਦੱਸਿਆ ਵਾ ਵੀ ਜਿਸ ਤਰ੍ਹਾਂ ਕੋਈ ਸਹਿਕਦਾ, ਕੋਈ ਨਹੀਂ ਮਰਿਆ, ਕੋਈ ਜਿਸ ਤਰ੍ਹਾਂ ਵੀ ਹੈ, ਉਹ ਫਿਰ ਉਹਨਾਂ ਨੇ।
ਕੋਈ ਇਹੋ ਜਿਹਾ ਵੀ ਹੋਇਆ ਕਿ ਤੁਸੀਂ ਕਿਸ ਨੂੰ ਹੱਥ ਪਾਇਆ ਹੋਵੇ ਤਾਂ ਉਹ ਹਲੇ ਸਹਿਕਦਾ ਹੋਵੇ ਜਾਂ ਜਿਉਂਦਾ ਹੋਵੇ?
ਨਹੀਂ, ਸਾਨੂੰ ਤੇ ਉਹ ਜਿਹੜੇ ਮੁੰਡੇ ਸੇਵਾਦਾਰ ਸੀ ਨਾ, ਸੇਵਾਦਾਰ ਸੀ, ਉਹ ਆਣ ਕੇ ਦੱਸਦੇ ਸੀ ਤੇ ਉਹ ਮਿਲਟਰੀ ਵਾਲੇ ਨਾਲ ਜਾਂਦੇ ਸੀਗੇ। ਜਿੱਥੇ ਕਿਤੇ ਹੁੰਦਾ ਸੀ ਨਾ, ਉਹ ਮਿਲਟਰੀ ਵਾਲੇ ਨਾਲ ਜਾਂਦੇ ਸੀ। ਫਿਰ ਉਹ ਕਹਿੰਦੇ ਵੀ ਇਹ ਜਿੰਦਾ ਕਿ ਨਹੀਂ ਜਿੰਦਾ, ਕੀ ਹੈਗਾ, ਉਹ ਫਿਰ ਉਹ ਵੇਖਦੇ ਸੀ।
ਫਿਰ ਕੀ ਕਰਦੇ ਸੀ ਉਹ, ਕੁਝ ਪਤਾ ਤੁਹਾਨੂੰ?
ਸਹਿਕਦੇ ਸੁਕਦੇ ਨੂੰ ਗੋਲੀ ਗਾਲੀ ਇੱਕ ਅੱਧੀ ਹੋਰ ਮਾਰ ਦਿੱਤੀ। ਹਾਂ।
ਮਤਲਬ ਕਿ ਚਾਹੇ ਸਰਾਂ 'ਚ ਪਿਆ ਹੋਵੇ, ਚਾਹੇ ਪਰਕਰਮਾ
ਵੀ ਹੈਗਾ ਸੀ ਪਿਆ ਦਾ, ਜਿਹੜਾ ਕਿ ਮਤਲਬ ਕੋਈ ਟਾਵਾਂ ਟਾਵਾਂ ਹੀ, ਮਤਲਬ ਕਿ 6 ਦਿਨ ਥੋੜ੍ਹੀ ਕੋਈ ਬੰਦਾ ਜਿੰਦਾ ਰਹਿ ਸਕਦਾ। ਇਹ ਤਾਂ ਕੁਦਰਤ ਦਾ ਭਾਣਾ ਸੀਗਾ, ਕੋਈ ਜਿਹਦਾ ਜਿੰਦਾ ਰਹਿ ਗਿਆ ਤੇ ਉਹ ਮੁੜ ਕੇ ਉਹਨਾਂ ਨੇ ਮਾਰ ਦਿੱਤਾ।
ਅੱਛਾ, ਉਸ ਤੋਂ ਬਾਅਦ ਲਾਸ਼ਾਂ ਮੈਡੀਕਲ ਲਈ ਲਿਜਾਈਆਂ ਗਈਆਂ। ਉਸ ਤੋਂ ਬਾਅਦ ਫਿਰ ਸੰਸਕਾਰ ਬਾਰੇ ਵੀ ਕਾਫੀ ਗੱਲਾਂ ਕਿ ਸੰਸਕਾਰ ਵੀ ਜਿਹੜਾ ਵਾ ਉਹ ਬਹੁਤਾ ਠੀਕ ਤਰੀਕੇ ਨਾਲ ਜਿਵੇਂ ਹੁੰਦਾ ਹੈ ਕਿ ਆਮ ਤੌਰ ਤੇ ਅਸੀਂ ਵੀ ਸੰਸਕਾਰ ਪੂਰੀ ਮਰਿਆਦਾ ਨਾਲ ਕਰਦੇ, ਉਸ ਤਰ੍ਹਾਂ ਨਹੀਂ ਹੋਇਆ।
ਨਹੀਂ, ਮਰਿਆਦਾ ਨਾਲ ਤੇ ਇਸ ਤਰ੍ਹਾਂ ਹੈ ਨਾ ਵੀ ਨਾ ਕੋਈ ਉੱਥੇ ਪੰਡਤ, ਨਾ ਕੋਈ ਸਤਿ ਸ੍ਰੀ ਅਕਾਲ ਕਹਿਣ ਵਾਲਾ, ਨਾ ਕੋਈ ਵਾਹਿਗੁਰੂ ਕਹਿਣ ਵਾਲਾ, ਨਾ ਕੋਈ ਪੰਡਤ ਸੀ ਕੋਈ ਜਿਹੜਾ ਵੀ ਉਹਨਾਂ ਦੇ ਕਿਰਿਆ ਕਰਮ ਕਰਦਾ ਕੋਈ। ਉਹ ਤੇ ਉਸ ਤਰ੍ਹਾਂ ਹੀ 10-10, 15-15 ਬੰਦੇ ਰੱਖੇ ਤੇ ਲੱਕੜਾਂ ਲਾਈਆਂ ਤੇ ਅੱਗ ਬਾਲ ਦਿੱਤੀ। ਇਹ ਸੀ।
ਮਤਲਬ ਕਿ ਜੋ ਇੱਕ ਕਿਹਾ ਜਾਂਦਾ ਕਿ ਉਹ ਵੀ ਜੇ ਲੱਕੜਾਂ ਘਟ ਗਈਆਂ ਸੀ ਤੇ ਉਹ ਫਿਰ ਉੱਦਾਂ ਵੀ ਸੰਸਕਾਰ ਹੋਇਆ।
ਲੱਕੜ ਘਟੀ ਕੋਈ ਨਹੀਂ ਸੀ, ਲੱਕੜ ਤੇ ਵਾਧੂ ਸੀਗੀ ਪਈ ਦੀ, ਲੱਕੜ ਉੱਥੇ ਬਹੁਤ ਵਾਧੂ ਸੀ। ਜਿਸ ਤਰ੍ਹਾਂ ਮਤਲਬ ਕਿ ਲੱਕੜਾਂ ਜਲਦੀਆਂ ਪਈਆਂ, ਨਹੀਂ ਜਲ ਸਕੀਆਂ, ਉਹ ਉਸ ਵੇਲੇ ਉਹ ਜਿਹੜੀ ਗੰਨੇ ਦੀ ਹੁੰਦੀ ਨਾ, ਰੌ ਕੱਢ ਕੇ ਜਿਹੜਾ ਫੋਕ ਸੁੱਟਿਆ ਹੁੰਦਾ, ਉਸ ਵੇਲੇ ਉੱਤੇ ਸੁੱਟਦੇ ਸੀ ਵੀ ਉਹਨੂੰ ਅੱਗ ਜਲਦੀ ਲੱਗ ਜਾਂਦੀ ਸੀ। ਇਹ ਸੀ।
ਕਿਹਾ ਜਾਂਦਾ ਕਿ ਤੇਲ ਦੀ ਵਰਤੋਂ ਵੀ ਕੀਤੀ ਗਈ ਸੀ, ਮਿੱਟੀ ਦਾ ਤੇਲ ਜਾਂ ਕੁਛ ਹੋਰ।
ਨਹੀਂ, ਮੈਂ ਸਾਰਾ ਦ੍ਰਿਸ਼ ਵੇਖਿਆ, ਮਤਲਬ ਕਿ ਮਿੱਟੀ ਦੇ ਤੇਲ ਵਾਲੀ ਕੋਈ ਪ੍ਰੋਬਲਮ ਨਹੀਂ, ਨਾ ਕੋਈ ਡੀਜ਼ਲ ਵਾਲੀ ਸੀ। ਲੱਕੜਾਂ ਰੱਖਦੇ ਸੀ, 10-10, 15-15 ਲਾਸ਼ਾਂ ਰੱਖ ਕੇ ਉੱਤੇ ਲੱਕੜਾਂ ਚਿਣ ਕੇ ਅੱਗ ਲਾ ਦਿੰਦੇ ਸੀ।
ਅੱਛਾ, ਜਦੋਂ ਇੰਨਾ ਕੁਛ ਹੋਇਆ, ਕਿਉਂਕਿ ਇੰਨੇ ਲੋਕ ਸੀਗੇ, ਉਹਨਾਂ ਦੀਆਂ ਲਾਸ਼ਾਂ ਸੀਗੀਆਂ, ਤੇ ਕੋਈ ਇੱਦਾਂ ਦਾ ਵੀ ਹੋਇਆ ਕਿ ਫਿਰ ਅੰਮ੍ਰਿਤਸਰ ਤੋਂ ਬਾਹਰੋਂ, ਕਿਉਂਕਿ ਉਹਨਾਂ ਦਿਨਾਂ 'ਚ ਗੁਰੂ ਅਰਜਨ ਦੇਵ ਜੀ ਦਾ ਸ਼ਹੀਦੀ ਦਿਹਾੜਾ ਚੱਲ ਰਿਹਾ ਸੀ, ਲੋਕ ਸੰਗਤ ਬਹੁਤ ਆਈ ਹੋਈ ਸੀ ਦਰਬਾਰ ਸਾਹਿਬ, ਫਿਰ ਜਿੱਦਾਂ ਦਾ ਪਤਾ ਲੱਗਦਾ ਗਿਆ ਲੋਕ ਆ ਰਹੇ ਸੀ ਉੱਥੇ ਕਿ ਵੀ ਸਾਡੇ ਸਕੇ ਸੰਬੰਧੀ ਉੱਥੇ ਗਏ ਸੀ, ਕੋਈ ਇੱਦਾਂ ਦਾ ਹੋਇਆ ਰਿਸ਼ਤੇਦਾਰ?
ਉਸ ਵੇਲੇ ਕੋਈ ਗੱਲ ਨਹੀਂ ਹੋਈ। ਉਹ 2-3 ਦਿਨ ਜਦੋਂ ਲਾਸ਼ਾਂ ਚੁਕਵਾਤੀਆਂ ਨਾ, ਉਸ ਦਿਨ ਕਰਫਿਊ ਖੋਲ੍ਹਿਆ 2 ਘੰਟੇ ਵਾਸਤੇ। ਉਸ ਵੇਲੇ ਲੋਕੀ ਆਓ ਜਾਈ ਹੋਈ ਆ ਤੇ ਲੋਕਾਂ ਨੂੰ ਅੰਦਰ ਨਹੀਂ ਜਾਣ ਦਿੱਤਾ, ਦਰਬਾਰ ਸਾਹਿਬ ਦੇ ਅੰਦਰ ਨਹੀਂ ਜਾਣ ਦਿੱਤਾ।
ਮਤਲਬ ਕਿ ਤੁਸੀਂ ਸਾਰੀ ਸਫਾਈ ਲੱਗੇ ਕਰਫਿਊ 'ਚ ਕੀਤੀ?
ਹਾਂ, ਕਰਫਿਊ 'ਚ ਲੱਗੇ ਕੀਤੀ।
ਉਹਦੇ ਲਈ ਤੁਹਾਡੇ ਫਿਰ ਪਾਸ ਬਣੇ ਹੋਣੇ ਆ?
ਸਾਡੇ ਸਾਰੇ ਟੋਟਲੀ ਪਾਸ ਬਣੇ ਦੇ ਸੀਗੇ, ਸਵੀਪਰਾਂ ਦੇ ਸਾਰਿਆਂ ਦੇ, ਸੁਪਰਵਾਈਜ਼ਰਾਂ ਦੇ, ਜੇ ਇੰਸਪੈਕਟਰਾਂ ਦੇ, ਉੱਪਰ ਦਰਜਾ ਬਦਰਜਾ ਸਭ ਪਾਸ ਬਣੇ ਦੇ ਸੀਗੇ। ਜਿਨ੍ਹਾਂ ਜਿਨ੍ਹਾਂ ਦੀ ਉੱਥੇ ਡਿਊਟੀ ਲੱਗੀ ਦੀ ਸੀ ਨਾ ਉਸ ਏਰੀਏ 'ਚ, ਉਹਨਾਂ ਦੇ ਸਾਰਿਆਂ ਦੇ ਪਾਸ ਬਣੇ ਦੇ ਸੀ।
ਅੱਛਾ, ਉੱਥੇ ਇਹੋ ਜਿਹਾ ਹਾਲਾਤ ਹੁੰਦਾ, ਆਮ ਤੌਰ ਤੇ ਅਸੀਂ ਦੇਖਦੇ ਹਾਂ ਕਿ ਜਦੋਂ ਅਸੀਂ ਹੁਣ ਵੀ ਦਰਬਾਰ ਸਾਹਿਬ ਜਾਂਦੇ ਹਾਂ ਤਾਂ ਅਸੀਂ ਸਿਰ ਢੱਕ ਕੇ ਜਾਂਦੇ ਹਾਂ, ਨੰਗੇ ਪੈਰ ਜਾਂਦੇ ਹਾਂ। ਉਹ ਇਸ ਵੇਲੇ ਤਾਂ ਫਿਰ ਉੱਥੇ ਦਾ ਕੋਈ ਮਰਿਆਦਾ ਦਾ ਕੋਈ ਇੱਦਾਂ ਦਾ ਹੋਣਾ ਨਹੀਂ ਵੀ ਕੋਈ ਇਹੋ ਜਿਹਾ।
ਉਸ ਵੇਲੇ ਕੋਈ ਐਡੀ ਕੋਈ ਖਾਸ ਗੱਲ ਨਹੀਂ ਸੀਗੀ, ਪਰ ਜਿਹੜੇ ਆਪਣੇ ਆਪ ਨੂੰ ਸਮਝਦੇ ਸੀ, ਅਸੀਂ ਜਿਸ ਤਰ੍ਹਾਂ ਮੈਂ ਵੀ ਸਾਂ, ਅਸੀਂ ਵੀ ਰੁਮਾਲ ਰੱਖ ਕੇ ਗਏ ਹਾਂ, ਪਰਨਾ ਬੰਨ੍ਹਿਆ ਦਾ ਸੀ, ਅਸੀਂ ਸਿਰ ਤੇ ਢੱਕ ਕੇ ਗਏ ਹਾਂ। ਗੁਰੂ ਘਰ ਦੀ ਮਰਿਆਦਾ ਨੂੰ ਥੋੜ੍ਹੀ ਭੰਗ ਹੋਣ ਦੇਣਾ ਸੀ, ਉਹਦੀ ਮਰਿਆਦਾ ਤੇ ਉਸ ਤਰ੍ਹਾਂ ਹੀ ਹੈ ਨਾ। ਉਹ ਤੇ ਹੁਣ ਜਿਹੜਾ ਹਾਲਾਤ ਹੀ ਇਹੋ ਜਿੰਨੇ ਹੈਗੇ ਸੀ ਵੀ ਜਿਹੜੇ ਮਰ ਗਏ ਨੇ, ਹੁਣ ਹਰ ਕਿਸੇ ਨੂੰ ਕਿਹਾ ਵੀ ਨਹੀਂ ਜਾ ਸਕਦਾ ਵੀ ਤੂੰ ਸਿਰ ਢੱਕ ਬਈ, ਗੱਲ ਵਿੱਚ ਹੈਗੀ ਸੀ।
ਅੱਛਾ, ਕਿਹਾ ਜਾਂਦਾ ਕਿ ਕਿਉਂਕਿ ਲਾਸ਼ਾਂ ਦੀ ਹਾਲਤ ਬਹੁਤ ਖਰਾਬ ਸੀ, ਜਿੱਦਾਂ ਦੱਸਿਆ ਬਦਬੂ ਬਹੁਤ ਜ਼ਿਆਦਾ ਫੈਲ ਗਈ ਸੀ, ਤੁਹਾਡੇ ਕੁਛ ਜਿਹੜੇ ਸਾਥੀ ਸੀ ਉਹ ਬਿਮਾਰ ਵੀ ਹੋਏ?
ਹਾਂਜੀ, ਹਾਂਜੀ, ਬਿਮਾਰ ਵੀ ਹੋਏ ਸੀਗੇ।
ਕਿਹੋ ਜਿਹੀਆਂ ਬਿਮਾਰੀਆਂ, ਕੀ ਹਾਲ ਸੀ?
ਬਿਮਾਰੀਆਂ ਕੋਈ ਖਾਸ ਨਹੀਂ, ਬਿਮਾਰੀ ਇਹੀ ਸੀ ਵੀ ਉਹ ਬੂ ਦੇ ਕਰਕੇ ਉਲਟੀਆਂ ਆਉਂਦੀਆਂ ਸੀ, ਖਾਣ ਪੀਣ ਨੂੰ ਕੋਈ ਜੀਅ ਨਹੀਂ ਸੀ ਕਰਦਾ, ਬਸ ਇਸ ਤਰ੍ਹਾਂ ਭੁੱਖੇ ਹੀ। ਤੇ ਉਹ ਜਿਹੜੀਆਂ ਸੰਸਥਾਵਾਂ ਸੀ, ਲੋਕਲ ਸੰਸਥਾਵਾਂ, ਉਹ ਲਿਆ ਲਿਊ ਕੇ ਨਾ ਕੋਈ ਦੁੱਧ ਸੋਡਾ ਵਗੈਰਾ, ਇਹੋ ਜਿਹੀਆਂ ਚੀਜ਼ਾਂ ਲਿਆ ਲਿਆ ਕੇ ਲਿਕੁਇਡ, ਉਹ ਸਾਨੂੰ ਕਹਿੰਦੇ ਸੀ ਪੀਓ। ਨਿੰਬੂ ਪਾਣੀ ਲਿਆਂਦਾ, ਉਹ ਪੀਓ। ਫਿਰ ਸ਼ਾਮ ਨੂੰ ਮਤਲਬ ਕਿ ਇਹ ਬੋ ਦੇ ਕਰਕੇ ਨਾ ਕੋਈ ਦੁਕਾਨ ਤੇ ਖੁੱਲ੍ਹੀ ਨਹੀਂ ਸੀ, ਕਰਫਿਊ ਲੱਗੇ ਹੁੰਦੇ ਸੀ। ਫਿਰ ਉਹ ਸਾਨੂੰ ਥਾਣਿਆਂ ਚੋਂ ਸ਼ਰਾਬ ਆ ਜਾਂਦੀ ਸੀ, ਉਹ ਪਿਲਾਉਂਦੇ ਸੀ। ਹਾਂ।
ਤੇ ਕਿੰਨੇ ਕੁ ਦਿਨ ਇਹ ਚੱਲਦਾ ਰਿਹਾ? ਕਿੰਨੇ ਕੁ ਦਿਨ ਤੁਹਾਨੂੰ ਪੂਰੇ ਟੋਟਲ ਸਫਾਈ ਨੂੰ ਕਿੰਨੇ ਦਿਨ ਲੱਗੇ?
ਇਹ 9 ਤਰੀਕ ਤੱਕ ਅਸੀਂ ਮਤਲਬ ਕਿ ਲਾਸ਼ਾਂ ਚੁਕਵਾਤੀਆਂ ਸੀ। ਬਿਲਕੁਲ ਟੋਟਲੀ ਸਭ ਚੁੱਕਿਆ ਗਿਆ ਸੀ।
9 ਤਰੀਕ ਤੱਕ ਲਾਸ਼ਾਂ ਚੁੱਕੀਆਂ 3 ਦਿਨ 'ਚ, ਤੇ ਉਸ ਤੋਂ ਬਾਅਦ ਜਿਹੜਾ ਬਦਬੂ ਕਦੋਂ ਤੱਕ ਹਟੀ?
ਬਦਬੂ ਜਿਹੜੀ ਸੀ ਉਹ ਹਫ਼ਤਾ 15 ਦਿਨ ਰਹੀ ਆ, ਸਫਾਈ ਕਰਨ ਦੇ ਬਾਵਜੂਦ ਵੀ ਰਹੀ ਆ। ਹਾਂ।
ਅੱਛਾ, ਜਿਹੜੇ ਲੋਕ ਬਿਮਾਰ ਹੋਏ ਆ, ਕਿਹਾ ਜਾਂਦਾ ਕਿ ਸਰਕਾਰ ਵੱਲੋਂ ਕਿਹਾ ਜਾਂਦਾ ਸੀ ਕਿ ਕੋਈ ਇਲਾਜ ਲਈ ਜਾਂ ਕੁਝ ਹੋਰ ਦਿੱਤਾ ਗਿਆ ਉਹਨਾਂ ਨੂੰ, ਦਿੱਤਾ ਗਿਆ ਸੀ ਕੁਝ ਇਹੋ ਜਿਹਾ ਕੋਈ?
ਨਹੀਂ, ਨਹੀਂ, ਉਹ ਤੇ ਇੱਕ ਮੈਡੀਸਨ ਹੀ ਆ ਨਾ, ਉਹ ਡਾਕਟਰਾਂ ਕੋਲ, ਸਾਡੇ ਕੋਲ ਆਮ ਡਿਸਪੈਂਸਰੀਆਂ 'ਚ ਜਿਹੜੀ ਹੁੰਦੀ ਹੈ, ABC ਦੇ ਦਿੱਤੀਆਂ, ਢਿੱਡ ਪੀੜ ਦੀਆਂ ਗੋਲੀਆਂ ਦੇ ਦਿੱਤੀਆਂ, ਕੋਈ ਉਹ ਉਲਟੀਆਂ ਕਰਨ ਵਾਸਤੇ ਆਹ ਲੈ, ਆਹ ਗੋਲੀ ਖਾ ਲਾ, ਉਲਟੀਆਂ ਹਟ ਜਾਣਗੀਆਂ। ਗੱਲ ਤੇ ਇਹੋ ਹੀ ਸੀਗੀ।
ਮਤਲਬ ਇਲਾਜ ਲਈ ਥੋੜ੍ਹਾ ਉਹ ਤੁਸੀਂ ਉਹ ਵੀ ਕਿਹਾ ਕਿ ਉਹ ਵੀ ਜਿਹੜੀਆਂ ਹੋਰ ਸੰਸਥਾਵਾਂ ਦੇ ਕੇ ਜਾਂਦੀਆਂ ਸੀ, ਬਹੁਤਾ ਸਰਕਾਰ ਵੱਲੋਂ ਨਹੀਂ?
ਸਰਕਾਰ ਵੱਲੋਂ ਨਹੀਂ ਸੀ।
ਤੇ ਪੁਲਿਸ ਉਸ ਵਕਤ ਤੁਹਾਡੇ ਨਾਲ ਜਾਂਦੀ ਸੀ ਸਾਰਾ ਸਭ ਕੁਝ ਲੈ ਕੇ ਜਾਂ ਆਰਮੀ ਜਾਂਦੀ ਸੀ?
ਨਹੀਂ, ਪੁਲਿਸ ਸਾਡੇ ਨਾਲ ਬਿਲਕੁਲ ਨਹੀਂ ਸੀ। ਪੁਲਿਸ ਨੇ ਤੇ ਹੱਥ ਖੜ੍ਹੇ ਕਰ ਦਿੱਤੇ ਸੀ 6 ਤਰੀਕ ਤੋਂ ਪਹਿਲਾਂ ਹੀ।
ਮਤਲਬ ਕਿ ਜਦੋਂ ਤੁਸੀਂ ਕਹਿੰਦਾ ਅੰਦਰ ਪੁਲਿਸ ਹੈ ਨਹੀਂ ਸੀ, ਸਿਰਫ ਆਰਮੀ ਸੀ?
ਆਰਮੀ ਸੀ, ਪੁਲਿਸ ਨਹੀਂ ਸੀ।
ਅੱਛਾ ਕੇਵਲ ਜੀ, ਇੱਕ ਆਖਰ ਤੇ ਮੈਂ ਇਹੀ ਪੁੱਛਣਾ ਚਾਹੁੰਦਾ ਕਿ ਤੁਸੀਂ ਇੰਨਾ ਡਰਾਵਣਾ ਦ੍ਰਿਸ਼ ਦੇਖਿਆ, ਇੰਨਾ ਕੁਝ ਹੋਇਆ, ਕੀ ਸੋਚਦੇ ਇਸ ਤੋਂ ਬਾਅਦ ਇਹ ਸਾਰਾ ਕੁਝ ਕੀਤਾ ਹੱਥੀਂ ਸਾਰਾ ਕੁਝ?
ਇਸ ਤੋਂ ਮੰਦਭਾਗਾ ਦਿਨ ਕੋਈ ਨਹੀਂ ਆਉਣਾ ਸਾਡੇ ਹੋਸ਼ ਦੇ ਵਿੱਚ, ਨਾ ਕੋਈ ਆਇਆ ਵਾ ਤੇ ਨਾ ਅਸੀਂ ਵੇਖਣਾ ਹੀ ਆ। ਜਿਹੜਾ ਦਿਨ ਉਹ ਵੇਖਿਆ ਨਾ ਸੀ, ਰੌਂਗਟੇ ਖੜ੍ਹੇ ਹੁੰਦੇ ਸੀ ਅੰਦਰ ਦੇਖ ਦੇਖ ਕੇ ਵੀ ਇਹ ਕੀ ਹਾਲ ਹੋ ਗਿਆ ਸਾਡੇ ਮੁਲਕ ਦਾ, ਪੰਜਾਬ ਦਾ। ਔਰ ਇਹ ਸਾਨੂੰ ਇਹ ਨਹੀਂ ਸੀ ਪਤਾ ਵੀ ਇਹ ਸਾਡੀ ਕੋਈ ਮੁੰਦਰੀ, ਛੱਲਾ, ਕੋਈ ਘੜੀ ਲੈਣਾ ਦੇਣਾ, ਇਹ ਕਿੰਨੇ ਲਾਹੁਣੀ, ਕਿੰਨੇ ਰਹਿਣੀ ਆ, ਕਿੱਥੇ ਨਹੀਂ ਰਹਿਣੀ, ਘਰ ਅਸੀਂ ਵਾਪਸ ਜਾਣਾ ਕਿ ਨਹੀਂ ਜਾਣਾ। ਇੰਨੇ ਹਾਲਾਤ ਮਾੜੇ ਸੀਗੇ। ਇਹ ਬੜੀ ਦੁੱਖ ਭਾਗੀ ਗੱਲ ਹੈ, ਪੂਰੇ ਪੰਜਾਬ ਕੀ ਹਿੰਦੁਸਤਾਨ ਵਾਸਤੇ ਦੁੱਖ ਭਾਗੀ ਗੱਲ ਹੈ।
ਸੋ ਸਾਕਾ ਨੀਲਾ ਤਾਰੇ ਦੀ ਘਟਨਾ ਨੂੰ ਵੀ ਵਾਕਈ ਇੱਕ ਸਿਰਫ ਹਿੰਦੁਸਤਾਨ ਦੀ ਨਹੀਂ, ਇੱਕ ਇਹੋ ਜਿਹੀ ਪੂਰੀ ਦੁਨੀਆ ਦੀ ਵੀ ਇਤਿਹਾਸਿਕ ਤੇ ਘਟਨਾ ਵਜੋਂ ਯਾਦ ਕੀਤਾ ਜਾਂਦਾ, ਜਿਸ ਵਿੱਚ ਇੰਨਾ ਜਾਨੀ ਨੁਕਸਾਨ ਹੋਇਆ ਔਰ ਉਸ ਤੋਂ ਬਾਅਦ ਉਹਦੇ ਨਤੀਜੇ ਜਿਹੜੇ ਅੱਜ ਤੱਕ ਉਹਦਾ ਅਸਰ ਅਸੀਂ ਦੇਖ ਸਕਦੇ ਹਾਂ ਕਿ ਸਾਡੀ ਸਿਆਸਤ ਉੱਤੇ ਵੀ ਆ, ਉਹਨਾਂ ਲੋਕਾਂ ਉੱਤੇ ਵੀ ਆ ਜਿਨ੍ਹਾਂ ਦੇ ਪਰਿਵਾਰਕ ਮੈਂਬਰ ਉਸ ਸਾਰੇ 'ਚ ਵਿਛੜ ਗਏ। ਔਰ ਇਹ ਜਿਹੜੇ ਲੋਕ ਹੈ, ਇਹਨਾਂ ਦੇ ਚੇਤਿਆਂ ਵਿੱਚ ਵੀ ਉਹ ਡਰਾਉਣੇ ਦ੍ਰਿਸ਼ ਜਿਹੜੇ ਆ, ਉਹ ਹਾਲੇ ਤੱਕ ਉੱਦਾਂ ਹੀ ਉਕਰੇ ਹੋਏ ਨੇ, ਸਮੋਏ ਹੋਏ ਨੇ ਤੇ ਅੱਜ ਵੀ ਉਹ ਚੇਤ ਕਰਦੇ ਨੇ ਕਿ, ਅਤੇ ਇਹਨਾਂ ਦਾ ਵੀ ਇਹੀ ਕਹਿਣਾ ਕਿ ਸ਼ਾਇਦ ਇਸ ਤੋਂ ਮੰਦਭਾਗਾ ਦਿਨ ਉਹਨਾਂ ਦੀ ਜ਼ਿੰਦਗੀ 'ਚ ਕਦੇ ਨਹੀਂ ਆਇਆ ਤੇ ਨਾਲ ਹੀ ਇਹ ਵੀ ਦੁਆ ਕਰਦੇ ਨੇ ਕਿ ਇਸ ਤੋਂ ਨਾ ਆਵੇ। ਤੇ ਇਹੀ ਸਾਰੇ ਦੁਆ ਕਰਦੇ ਆ ਕਿ ਇਹੋ ਜਿਹੇ ਹਾਲਾਤ ਮੁੜ ਕੇ ਕਦੇ ਪੰਜਾਬ 'ਚ ਪੈਦਾ ਨਾ ਹੋਣ ਅਤੇ ਨਾ ਹੀ ਇਹੋ ਜਿਹੇ ਹਾਲਾਤ ਦੁਬਾਰਾ ਦੇਖਣ ਨੂੰ ਮਿਲਣ। ਆਪਣੇ ਸਹਿਯੋਗੀ ਮਨਦੀਪ ਸਿੰਘ ਕਾਹਲੋਂ ਨਾਲ ਮਨਦੀਪ ਸਿੰਘ ਟੁੱਟ, ਟੀਵੀ ਪੰਜਾਬ, ਅੰਮ੍ਰਿਤਸਰ।